Ludhiana ਦੇ ਮੁੱਖ ਬੱਸ ਸਟੈਂਡ ਤੇ ਸੋਮਵਾਰ ਸਵੇਰੇ ਅਚਾਨਕ ਯਾਤਰੀਆਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਪਨਬੱਸ ਅਤੇ ਪੀਆਰਟੀਸੀ ਕੰਟਰੈਕਟਰ ਵਰਕਰ ਯੂਨੀਅਨ ਨੇ ਆਪਣੀਆਂ ਤਨਖਾਹਾਂ ਨਾ ਮਿਲਣ ਦੇ ਮਾਮਲੇ ਨੂੰ ਲੈ ਕੇ ਬੱਸ ਸਟੈਂਡ ਦਾ ਗੇਟ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ। ਯੂਨੀਅਨ ਮੈਂਬਰਾਂ ਦਾ ਕਹਿਣਾ ਹੈ ਕਿ ਮਹੀਨੇ ਦੀ ਪੰਦਰਾਂ ਤਰੀਕ ਹੋ ਚੁੱਕੀ ਹੈ, ਪਰ ਅਜੇ ਤੱਕ ਉਹਨਾਂ ਦੇ ਖਾਤਿਆਂ ਵਿੱਚ ਤਨਖਾਹ ਨਹੀਂ ਪਾਈ। ਇਸ ਕਰਕੇ ਉਹਨਾਂ ਨੇ ਬੱਸਾਂ ਦੀ ਆਵਾਜਾਈ ਰੋਕ ਦਿੱਤੀ। ਬੱਸ ਸਟੈਂਡ ਬੰਦ ਹੋਣ ਕਾਰਨ ਨਾ ਅੰਦਰੋਂ ਕੋਈ ਬੱਸ ਨਿਕਲ ਰਹੀ ਹੈ, ਨਾ ਹੀ ਬਾਹਰੋਂ ਅੰਦਰ ਆ ਰਹੀ ਹੈ। ਯਾਤਰੀ, ਖਾਸ ਕਰਕੇ ਬਜ਼ੁਰਗ ਅਤੇ ਔਰਤਾਂ, ਇੱਧਰ-ਉੱਧਰ ਧੱਕੇ ਖਾਂਦੇ ਦਿਖੇ। ਬੱਸ ਅੱਡੇ ਦੇ ਬੰਦ ਹੋਣ ਨਾਲ ludhiana ਸ਼ਹਿਰ ਦੇ ਲੋਕਾਂ ਨੂੰ, ਖਾਸ ਕਰਕੇ ਦਫ਼ਤਰੀ ਕਰਮਚਾਰੀਆਂ, ਵਿਦਿਆਰਥੀਆਂ ਅਤੇ ਦੂਰ ਦਰਾਜ ਤੋਂ ਆਈਆਂ ਸਵਾਰੀਆਂ ਨੂੰ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਹੁਣ ਦੇਖਣਾ ਇਹ ਰਹੇਗਾ ਕਿ ਸਰਕਾਰ ਕਦੋਂ ਤੱਕ ਕਰਮਚਾਰੀਆਂ ਦੀ ਤਨਖਾਹ ਦਾ ਮਾਮਲਾ ਸੁਲਝਾਉਂਦੀ ਹੈ।
ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿੰਨੇ ਤੋਂ ਕਿੰਨੇ?
ਮੈਂ ਸ਼ਮਸ਼ੇਰ ਸਿੰਘ, ਸੂਬਾ ਜਨਰਲ ਸਕੱਤਰ, Punjab Roadways Punbus P R T C contract worker union Punjab. ਅੱਜ ਅਸੀਂ ਆਪਣੀਆਂ ਤਨਖਾਹਾਂ ਨਾ ਜਾਰੀ ਹੋਣ ਦੇ ਰੋਸ ਦੇ ਵਿੱਚ ਬੰਦ ਕਰਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਅੱਜ ਪੰਦਰਾਂ ਤਰੀਕ ਹੋ ਗਈ ਆ, ਜਿੱਥੇ ਮੈਨੇਜਮੈਂਟ ਦੀ ਜ਼ਿੰਮੇਵਾਰੀ ਬਣਦੀ ਆ ਇੱਕ ਜਾਂ ਦੋ ਤਰੀਕ ਨੂੰ ਤਨਖਾਹਾਂ ਪਾਉਣੀਆਂ। ਅੱਜ ਪੰਦਰਾਂ ਤਰੀਕ ਹੋਣ ਦੇ ਬਾਵਜੂਦ ਅਜੇ ਤੱਕ ਕੱਚੇ ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਪਈਆਂ, ਜਿਹਦੇ ਰੋਸ ਦੇ ਵਿੱਚ ਅਸੀਂ ਅੱਜ ਬੰਦ ਕਰਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਅੱਡਾ ਬੰਦ ਕਰਤਾ ਬਿਲਕੁਲ?
ਬਿਲਕੁਲ, ਬੱਸ ਸਟੈਂਡ ਬੰਦ ਕਰਕੇ ਪੂਰੇ ਪੰਜਾਬ ਦੇ ਬੱਸ ਸਟੈਂਡ ਬੰਦ ਨੇ ਪਨਬੱਸ ਦੇ, ਤੇ ਜਿੰਨਾ ਚਿਰ ਤਨਖਾਹਾਂ ਨਹੀਂ ਜਾਰੀ ਹੁੰਦੀਆਂ ਓਨਾ ਚਿਰ ਸਾਡਾ ਰੋਸ ਪ੍ਰਦਰਸ਼ਨ ਜਿਹੜਾ ਜਾਰੀ ਹੈ।
ਬੱਸਾਂ ਬਾਹਰ ਜਾਂਦੀਆਂ ਅੰਦਰ?
ਬਿਲਕੁਲ, ਬੱਸ ਸਟੈਂਡ ਬੰਦ ਦਾ ਮਤਲਬ ਇਹੀ ਆ, ਬੱਸਾਂ ਜਿਹੜੀਆਂ ਬਾਹਰ ਨੇ ਉਹ ਬਾਹਰ ਚੱਲ ਰਹੀਆਂ ਨੇ, ਅੰਦਰ ਕੋਈ ਬੱਸ ਸਟੈਂਡ ਨਹੀਂ ਆ।
ਤੇ ਬੱਸ ਅੱਡਾ ਬੰਦ ਕਰਤਾ, ਹੜਤਾਲ।
ਅਸੀਂ ਰਾਏਕੋਟ ਜਾਣਾ, ਰਾਏਕੋਟ ਜਾਣਾ, ਕੀ ਗੱਲ, ਬੱਸ ਕਿਤੇ ਕੋਈ ਵੀ ਨਹੀਂ ਹੈਗੀ।
ਕੀ ਕਹਿੰਦੇ, ਕੀ ਪੈਣਾ ਤੈਨੂੰ?
ਸਾਨੂੰ ਅਸੀਂ ਤਾਂ ਅਸੀਂ ਤਾਂ ਬੱਸ ਸਟੈਂਡ ਨੂੰ ਫਿਰਦੇ ਹਾਂ, ਕੋਈ ਬੱਸ ਹੈ ਨਹੀਂ ਗੀ।
ਕਿੰਨੀ ਦਿੱਕਤ ਆ ਰਹੀ ਹੈ ਹੁਣ?
ਅਸੀਂ ਰਾਏਕੋਟ ਤੋਂ ਆਏ ਆ ਜੀ, ਰਾਏਕੋਟ ਤੋਂ ਆਏ ਆ।
ਕਿੱਥੇ ਸੀ?
ਜਾਣਾ ਅਸੀਂ ਇੱਥੇ ਲੁਧਿਆਣੇ ਆਏ ਸੀ ਕਚਹਿਰੀ ਚ, ਉੱਥੋਂ ਵੀ ਨਹੀਂ ਕੰਮ ਹੋਇਆ, ਇੱਥੇ ਬੱਸ ਨਹੀਂ ਮਿਲਦੀ ਹੁਣ।
ਤੇ ਕਿੰਨੇ ਕੀ ਦਿੱਕਤ ਆ ਰਹੀ ਹੈ ਹੁਣ?
ਦਿੱਕਤ ਸਾਰੀ ਦਿੱਕਤ ਹੀ ਆ ਜੀ ਹੁਣ।
ਤੁਹਾਨੂੰ ਦੱਸਿਆ ਨਹੀਂ ਕਿਸੇ ਨੇ ਵੀ ਬੱਸ ਅੱਡਾ ਬੰਦ?
ਨਹੀਂ, ਸਾਨੂੰ ਪਤਾ ਹੀ ਨਹੀਂ ਸੀਗਾ, ਦੱਸਿਆ ਨਹੀਂ ਕਿਸੇ ਨੇ।
ਉੱਪਰੋਂ ਜਿਹੜੀ ਗਰਿਆਂ ਆਉਂਦੀ ਆ ਤੇ ਉਹਨੇ ਸਾਨੂੰ ਚਾੜਿਆ ਨਹੀਂ, ਦੋ ਤਿੰਨ ਰੁਕੀਆਂ, ਕਹਿੰਦੇ ਅਸੀਂ ਜਾਣਾ ਹੀ ਨਹੀਂ ਅੱਡੇ ਤੇ, ਕਹਿੰਦੇ ਆਈਆਂ ਐਨੂੰ ਆ ਸਾਰੀਆਂ।
ਹਾਂਜੀ।
ਹੁਣ ਇੱਥੇ ਲੱਗੀ ਆ ਬੱਸ, ਕਹਿੰਦੇ ਅਸੀਂ ਜਾਣਾ ਨਹੀਂ, ਉਹ ਤੇ ਖੜੀ
ਹੁਣ ਕਿੰਨੀ ਕੁ ਦਿੱਕਤ ਆ ਰਹੀ ਹੈ ਫਿਰ ਤੇ?
ਤੇ ਚਾ- ਚਾੜਦੇ ਨਹੀਂ, ਇੱਥੋਂ ਪੁੱਛਿਆ, ਉਹ ਕਹਿੰਦੇ ਉੱਥੇ ਜਾਵੋ ਉੱਤੇ ਹੁਣ। ਆਹੋ, ਫਿਰ ਇਹਨਾਂ ਨੇ ਬੰਦ ਕਰਾ, ਪੈਸੇ ਕਾਹਦੇ ਲੈਂਦੇ ਆ ਇਹ, ਠੀਕ ਨੀ?
ਤੇ ਲੱਗਦਾ ਵੀ ਜਿਵੇਂ ਹੜਤਾਲ ਕਰ ਦਿੰਦੇ ਨੇ, ਦਿੱਕਤ ਆਉਂਦੀ ਹੈ ਜਿਵੇਂ ਇਮੀਡੀਏਟ।
ਹੁੰਦੀ ਆ। ਹਾਂਜੀ ਹਾਂਜੀ, ਕਦੇ ਨੀ ਸਾਨੂੰ ਇਹ ਚਾਹੁੰਦੇ ਚਾਹੁੰਦੇ ਹੈਗੇ ਵੀ ਇਹ ਆਧਾਰ ਕਾਰਡ ਵਾਲੀਆਂ ਚ।
ਸਾਰੀ ਖੜਦੀਆਂ ਨੇ ਜੀ, ਪੁਲ ਤੋਂ ਅਸੀਂ ਲੈ ਆਏ ਆ ਬਰਨਾਲਿਓਂ।
ਕਿੱਥੋਂ ਆਏ ਸੀ ਤੁਸੀਂ? ਤੇ ਕੀ ਕਹਿੰਦੇ, ਜਿਵੇਂ ਬੱਸ ਅੱਡੇ 'ਚ ਬੱਸ ਨਹੀਂ ਮਿਲ ਰਹੀ?
ਨਹੀਂ, ਬੱਸ ਨਹੀਂ ਮਿਲਣੀ, ਕਹਿੰਦੇ ਤੁਹਾਨੂੰ ਨਵੇਂ ਸ਼ਹਿਰ ਪੁਲ ਤੇ ਜਾ ਕੇ ਲਓ।
ਤੇ ਕਿ- ਕਿੰਨੀ ਕੁ ਦਿੱਕਤ ਆ ਰਹੀ ਹੈ?
ਬਹੁਤ ਔਖਾ ਸਾਨੂੰ ਤਾਂ, ਸਾਡੇ ਤਾਂ ਗੋਡੇ ਗਿੱਟੇ ਦੁਖਦੇ ਆ, ਤੁਰਿਆ ਨਹੀਂ ਜਾਂਦਾ ਹੈਗਾ, ਸਾਨੂੰ ਤਾਂ ਬਹੁਤ ਔਖਾ ਹੈ।
ਰਣਜੀਤ ਸਿੰਘ।
ਕਿੱਥੋਂ ਆਏ ਸੀ?
ਧੂਰਕੋਟ ਤੋਂ।
ਕਿੱਥੇ ਜਾਣਾ ਸੀ?
ਅਸੀਂ ਜਾਣਾ ਧੂਰਕੋਟ ਹੀ ਜਾਣਾ ਵਾਪਸ।
ਕੀ ਕਹਿੰਦੇ ਹੁਣ ਤੁਹਾਨੂੰ ਇੱਥੇ?
ਇੱਥੇ ਕੋਈ ਮੈਂ ਤਾਂ ਕੋਈ ਨਹੀਂ ਸੁਣਿਆ, ਇੱਥੇ ਆਈ ਆ ਜੀ, ਐਂਟਰੀ ਕਰਿਆ।
ਕਹਿੰਦੇ ਬੱਸਾਂ ਬੱਸ ਅੱਡਾ ਬੰਦ ਹੋ ਗਿਆ ਹੈ, ਬੰਦ ਕਰਤਾ ਹੋਇਆ।
ਬਾਹਰ ਸੁਣਿਆ, ਬੱਸ ਵਾਲੇ ਬੱਸ ਵਾਲੇ ਕਹਿੰਦੇ ਸੀਗੇ।
ਹਾਂ। ਦਿੱਕਤ ਆ ਰਹੀ ਹੈ ਫਿਰ ਜਿਵੇਂ ਬੱਸ ਨਹੀਂ ਮਿਲ ਰਹੀ?
ਨਹੀਂ, ਹੁਣ ਆ ਖੜੇ ਅਸੀਂ ਚੱਲ ਨਹੀਂ, ਹੁਣ ਪਤਾ ਲੱਗੂਗਾ।
ਕੀ ਨਾਮ ਹੈ ਤੁਹਾਡਾ ਜੀ?
ਜਸਵਿੰਦਰ ਸਿੰਘ।
ਕਿੱਥੋਂ ਆਏ ਸੀ ਤੁਸੀਂ?
ਅਸੀਂ ਆਏ ਇੱਥੋਂ ਹੁਸ਼ਿਆਰਪੁਰ ਤੋਂ।
ਕਿੱਥੇ ਜਾਣਾ ਸੀਗਾ?
ਅਸੀਂ ਮਾਛੀਵਾੜੇ ਜਾਣਾ ਜੀ।
ਕੀ ਕਹਿੰਦੇ ਹੁਣ ਬੱਸ ਸਟੈਂਡ ਵਾਲੇ?
ਕਹਿੰਦੇ ਇੱਧਰ ਲੱਗੀ ਹੈ।
ਹੈਂ?
ਇੱਧਰ ਕਿਤੇ ਲੱਗੀ ਹੈ ਬੱਸ।
ਨਾਲੇ ਕਹਿੰਦੇ ਬੱਸਾਂ ਬੰਦ ਹੋ ਗਈਆਂ ਤਾਂ ਕਰਕੇ।
ਬੰਦ ਹੀ ਕਹਿੰਦੇ ਆ।
ਕਿੱਥੇ ਜਾਣਾ ਸੀਗਾ?
ਸੰਗਰੂਰ।
ਕੀ ਕਹਿੰਦੇ ਹੁਣ ਬੱਸ ਅੱਡੇ ਵਾਲੇ?
ਬੱਸ ਅੱਡੇ ਤਾਂ ਲੈ ਆਈ ਆ ਵੀਰੇ ਬੱਸ।
ਕਹਿੰਦੇ ਬੱਸਾਂ ਬ- ਬੱਸ ਅੱਡਾ ਬੰਦ ਕਰਤਾ ਹੋਇਆ ਹੈ।
ਪਤਾ ਨਹੀਂ ਵੀਰੇ, ਮੈਂ ਤਾਂ ਆਈ ਹਾਂ ਡੀਐਮਸੀ ਚੋਂ ਆਈ ਹਾਂ, ਦਵਾਈ ਲੈ ਕੇ।
ਕੀ ਕਹਿੰਦੇ ਪਏ ਨੇ ਹੁਣ ਇੱਥੇ ਬੱਸਾਂ ਨੂੰ?
ਲੈ ਜਾਣਾ। ਅਸੀਂ ਤਾਂ ਹੁਣੇ ਆਏ ਦਸ ਮਿੰਟ ਪਹਿਲਾਂ ਹਲੇ।
ਨਾਲੇ ਕਹਿੰਦੇ ਬੱਸ ਅੱਡਾ ਬੰਦ ਹੋ ਗਿਆ।
ਪਤਾ ਨਹੀਂ, ਹੁਣ ਦਸ ਵੇਟ ਕਰ ਰਹੇ ਆ ਵੈਸੇ ਖੜੇ।
ਆਈ ਨਹੀਂ ਬੱਸ ਕੋਈ?
ਨਹੀਂ ਜੀ।